ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਸਾਡੇ ਚੈਨਲ ਪੰਜਾਬੀ ਸਟੋਰੀ ਮੇਲ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ। ਮੇਰੇ ਦੋਸਤ ਦਾ ਪਿਓ ਸਰਦਾਰ ਨਾਜਰ ਸਿੰਘ ਪਹਿਲੀ ਵਾਰ ਕੈਨੇਡਾ ਆਪਣੀ ਧੀ ਕੋਲ ਗਿਆ ਤਾਂ ਵਾਪਸ ਆ ਕੇ ਬਿਮਾਰ ਹੋ ਗਿਆ, ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਸਭ ਬਹੁਤ ਹੈਰਾਨ ਸਨ ਕਿ ਐਸਾ ਕੀ ਹੋਇਆ ਜੋ ਇਹ ਪੰਦਰਾਂ ਦਿਨਾਂ ਵਿੱਚ ਹੀ ਇਸ ਕਦਰ ਬਿਮਾਰ ਹੋ ਗਿਆ। ਮੁੰਡੇ ਵਾਲਿਆਂ ਦਾ ਕੈਨੇਡਾ ਵਿੱਚ ਚੰਗਾ ਕਾਰੋਬਾਰ ਸੀ, ਪੰਜਾਬ ਵਿੱਚ ਵੀ ਚੰਗੀ ਜਾਇਦਾਦ ਸੀ। ਸਾਰੇ ਰੁਤਬਾ ਦੇਖ ਕੇ ਕਹਿੰਦੇ ਸੀ ਇਹਨਾਂ ਦੀ ਧੀ ਦੇ ਤਾਂ ਭਾਗ ਖੁੱਲ੍ਹ ਗਏ ਨੇ, ਪਰ ਅਸਲ ਵਿੱਚ ਕੀ ਦੇਖ ਕੇ ਆਇਆ ਸੀ ਨਾਜਰ ਸਿੰਘ? ਮੈਂ ਕਾਫੀ ਦਿਨਾਂ ਤੋਂ ਬਾਅਦ ਆਪਣੇ ਦੋਸਤ ਦੇ ਘਰ ਗਿਆ ਤਾਂ ਸਭ ਪਤਾ ਲੱਗਾ ਕਿ ਚਾਚਾ ਨਾਜਰ ਬਿਮਾਰ ਆ। ਮੇਰੇ ਨਾਲ ਬਹੁਤ ਬਣਦੀ ਸੀ ਚਾਚੇ ਦੀ। ਮੈਂ ਜਾਣਬੁੱਝ ਕੇ ਜ਼ੋਰ ਦੀ ਆਵਾਜ਼ ਮਾਰੀ, ਚਾਚਾ ਜੀ ਸਤਿ ਸ਼੍ਰੀ ਅਕਾਲ, ਘਰੇ ਹੋ? ਮੈਂ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਮੈਨੂੰ ਉਹਨਾਂ ਦੀ ਉਦਾਸੀ ਬਾਰੇ ਕੁਝ ਨਹੀਂ ਪਤਾ। ਉਹ ਮੇਰਾ ਪੁੱਤ ਵੜੈਚ ਆ ਗਿਆ, ਨਾਜਰ ਚਾਚਾ ਬੋਲਿਆ। ਆ ਜਾ ਪੁੱਤ ਲੰਘ ਆ, ਕਹਿ ਕੇ ਜ਼ੋਰ-ਜ਼ੋਰ ਦੀ ਰੋਣ ਲੱਗ ਪਿਆ। ਮੈਂ ਕਿਹਾ, ਚਾਚਾ ਇੰਨਾ ਉਧਰ ਗਿਆ ਸੀ ਮੈਨੂੰ, ਮੈਨੂੰ ਸੱਦ ਲੈਣਾ ਸੀ ਕੈਨੇਡਾ ਚਾਰ ਦਿਨ, ਮੈਂ ਵੀ ਰਹਿ ਆਉਂਦਾ ਠੰਡ 'ਚ। ਕਾਹਦਾ ਕੈਨੇਡਾ, ਚਾਚਾ ਹੌਂਕਾ ਲੈਂਦਿਆਂ ਬੋਲਿਆ। ਗੱਲ ਵੀ ਕੋਈ ਜ਼ਰੂਰ ਸੀ, ਪਰ ਨਾਜਰ ਦੱਸਦਾ ਵੀ ਕਿਸੇ ਨੂੰ ਨਹੀਂ ਸੀ ਰਿਹਾ। ਸਭ ਨੇ ਮੇਰੀ ਜ਼ਿੰਮੇਵਾਰੀ ਲਗਾ ਦਿੱਤੀ ਕਿ ਤੇਰੇ ਨਾਲ ਬਹੁਤ ਪਿਆਰ ਆ ਤੇਰੇ ਚਾਚੇ ਦਾ, ਹੋ ਸਕਦਾ ਤੈਨੂੰ ਦੱਸ ਦੇਵੇ। ਮੈਂ ਕਿਹਾ, ਚਾਚਾ ਬਾਹਲਾ ਉਦਾਸ ਲੱਗਦਾ, ਜੇ ਭੈਣ ਯਾਦ ਆਉਂਦੀ ਆ ਚੱਲ ਤੈਨੂੰ ਫੇਰ ਜਹਾਜ਼ ਚੜ੍ਹਾਉਣਾ। ਚਾਚਾ ਚੁੱਪ ਬੈਠਾ ਸੀ, ਕੁਝ ਨਹੀਂ ਬੋਲਿਆ। ਮੈਂ ਕਿਹਾ, ਆ ਚੱਲ ਚਾਚਾ ਜ਼ਮੀਨ ਤੇ ਗੇੜਾ ਮਾਰ ਕੇ ਆਉਨੇ ਆ, ਘਰੋਂ ਬਾਹਰ ਨਿਕਲੇਗਾ ਮਨ ਹੋਰ ਪਾਸੇ ਪੈ ਜਾਊ। ਬਹੁਤ ਮੁਸ਼ਕਿਲ ਨਾਲ ਮਨਾਇਆ, ਬਾਂਹ ਤੋਂ ਫੜ ਕੇ ਜ਼ਬਰਦਸਤੀ ਗੱਡੀ ਵਿੱਚ ਬਿਠਾ ਲਿਆ। ਰਾਹ ਵਿੱਚ ਠੇਕੇ ਤੋਂ ਬੋਤਲ ਲੈ ਲਈ ਤਾਂ ਚਾਚਾ ਕਹਿੰਦਾ, ਆ ਕੀ ਵੜੈਚ ਪੁੱਤ, ਮੇਰਾ ਮਨ ਠੀਕ ਨਹੀਂ, ਮੈਂ ਨਹੀਂ ਪੀਣੀ। ਚਾਚਾ ਜੀ, ਮਨ ਖਰਾਬ ਦੀ ਵੀ ਦਵਾਈ ਆ ਇਹ, ਦਵਾਈ ਸਮਝ ਕੇ ਪੀ ਲੈਣਾ। ਖੇਤ ਪਹੁੰਚ ਕੇ ਮੋਟਰ ਛੱਡ ਦਿੱਤੀ ਤੇ ਚਾਚਾ ਤੇ ਮੈਂ ਨਹਾ ਕੇ ਨਿੰਮ ਥੱਲੇ ਬਣੇ ਚਬੂਤਰੇ ਤੇ ਬਹਿ ਗਏ। ਦੇਖ ਲਾ, ਐਤਕੀ ਬਹੁਤ ਗਰਮੀ ਪੈ ਰਹੀ ਹੈ ਚਾਚਾ। ਮੈਂ ਪੈਗ ਬਣਾਉਂਦੇ ਨੇ ਚਾਚੇ ਨੂੰ ਟੋਹਿਆ। ਹਾਂ ਪੁੱਤ, ਹਰ ਸਾਲ ਹੀ ਹੁੰਦੀ ਆ, ਚਾਚਾ ਬੋਲਿਆ। ਘਰ ਨਾਲੋਂ ਕੁਝ ਫਰਕ ਦੇ ਗਈ ਸੀ ਉਸ ਦੀ ਆਵਾਜ਼। ਮੈਂ ਗਲਾਸ ਚਾਚੇ ਨੂੰ ਫੜਾਉਂਦਿਆਂ ਕਿਹਾ, ਕੈਨੇਡਾ ਵਿੱਚ ਤਾਂ ਠੰਡ ਹੋਊ। ਹਾਂ ਵੜੈਚ ਪੁੱਤ, ਵਾਹਵਾ ਠੰਡ ਸੀ।
ਚਾਚੇ ਨੇ ਗਲਾਸ ਰੂਲ ਨਾਲ ਨਹੀਂ ਸੀ ਫੜਿਆ। ਚੀਅਰਸ ਚਾਚਾ, ਪਹਿਲਾ ਪੈਗ ਤੇਰੀ ਕੈਨੇਡਾ ਫਿਰੀ ਦੇ ਨਾਮ। ਮੈਂ ਉਸ ਨੂੰ ਆਪਣੀ ਖੁਸ਼ੀ ਜ਼ਾਹਿਰ ਕਰਦਾ ਬੋਲਿਆ। ਪੈਗ ਲਗਾਉਂਦਾ ਲਗਾਉਂਦਾ ਰੁਕ ਗਿਆ ਨਾਜ਼ਰ, ਫਿਰ ਰੋਣ ਲੱਗ ਪਿਆ। ਮੈਂ ਚਾਚੇ ਨੂੰ ਕਲਾਵੇ ਵਿੱਚ ਲੈ ਕੇ ਕਿਹਾ, ਚਾਚਾ ਕੀ ਹੋਇਆ? ਤੇਰੇ ਪੁੱਤ ਜਿਉਂਦੇ ਆ ਜੀ, ਦੱਸ ਨਾ ਕੀ ਬੋਝ ਆ ਤੇਰੇ ਮਨ ਤੇ? ਚਾਚੇ ਦੇ ਮੂੰਹ ਨੂੰ ਪੈਗ ਲਗਾ ਕੇ ਮੈਂ ਅੱਗੇ ਗੱਲ ਤੋਰਦਿਆਂ ਕਿਹਾ, ਚਾਚਾ ਜਾਨ ਹਾਜ਼ਰ ਆ ਤੇਰੇ ਲਈ। ਅਜੇ ਨਹੀਂ ਸੀ ਖੁੱਲ ਰਿਹਾ ਨਾਜ਼ਰ। ਮੈਂ ਰੁਕ ਰੁਕ ਕੇ ਦੋ ਪੈਗ ਹੋਰ ਲਵਾ ਦਿੱਤੇ। ਗੱਲ ਦੱਸਿਆ ਮਨ ਹੌਲਾ ਹੋ ਜਾਂਦਾ, ਨਾਲੇ ਮੇਰੇ ਤੋਂ ਕਾਹਦਾ ਲੁਕੋਆ? ਮੈਂ ਨਾਜ਼ਰ ਨੂੰ ਸਲੂਣਾ ਫੜਾਉਂਦਿਆਂ ਹੋਇਆਂ ਬੋਲਿਆ, ਆਹੋ ਪੁੱਤ, ਜਿੱਦਣ ਦੇ ਤੁਸੀਂ ਬਰਾਬਰ ਦੇ ਹੋਏ ਹੋ, ਮੈਂ ਤੁਹਾਨੂੰ ਯਾਰਾਂ ਵਾਂਗ ਰੱਖਿਆ, ਪਰ ਰਿਸ਼ਤੇ ਦੀ ਤਾਂ ਮਰਿਆਦਾ ਆਪਾਂ ਫੇਰ ਵੀ ਨਿਭਾਉਂਦੇ ਰਹੇ ਹਾਂ। ਚਾਚਾ ਗਿਲਾਸ ਰੱਖਦਾ ਬੋਲਿਆ। ਉਸਦੀ ਗੱਲ ਸੁਣ ਕੇ ਲੱਗਿਆ ਜਿਵੇਂ ਹੁਣ ਦੱਸਣ ਲੱਗਾ ਸੀ ਚਾਚਾ, ਤਾਂ ਮੈਂ ਇੱਕ ਪੈਗ ਹੋਰ ਪਾਉਣ ਲੱਗ ਪਿਆ। ਮੇਰੇ ਲਈ ਤਾਂ ਉਹ ਛੋਟਾ ਜਿਹਾ ਬਣਾਈ। ਚਾਚਾ ਬਸ ਬਸ ਕਰਦਾ ਰਹਿ ਗਿਆ। ਮੈਂ ਭੋਰਾ ਹੋਰ ਪਾ ਦਿੱਤੀ। ਪੈਗ ਫੜ ਕੇ ਕਹਿੰਦਾ, ਪੁੱਤ ਧੀਆਂ ਦੂਰ ਨਹੀਂ ਵਿਆਹੁਣੀਆਂ ਚਾਹੀਦੀਆਂ। ਮੈਂ ਝੱਟ ਉਲਟਾ ਕੇ ਪੁੱਛਿਆ, ਭੈਣ ਠੀਕ ਤਾਂ ਹੈ ਚਾਚਾ? ਪੁੱਤ ਧੀਆਂ ਕਦੋਂ ਦੱਸਦੀਆਂ ਨੇ ਆਪਣੇ ਦੁੱਖ, ਦੇਖਣ ਨੂੰ ਤਾਂ ਬਹੁਤ ਖੁਸ਼ ਸੀ। ਨਾਜ਼ਰ ਅੱਖਾਂ ਪੂੰਝਦਾ ਬੋਲਿਆ। ਫਿਰ ਚਾਚਾ ਕੀ ਗੱਲ ਆ, ਮੈਨੂੰ ਦੱਸ, ਸਹੁੰ ਤੇਰੀ ਕਿਸੇ ਨੂੰ ਨਹੀਂ ਦੱਸਦਾ। ਮੈਂ ਨਾਜ਼ਰ ਚਾਚੇ ਦੇ ਸਿਰ ਤੇ ਹੱਥ ਰੱਖਦਿਆਂ ਕਿਹਾ, ਪਹਿਲਾਂ ਪਹੁੰਚ ਕੇ ਤਾਂ ਤੂੰ ਬੜਾ ਖੁਸ਼ ਸੀ, ਗੱਲ ਕਰੀ ਤਾਂ ਸਹੀ ਮੈਂ ਤੇਰੇ ਨਾਲ ਫੋਨ ਤੇ। ਸੋ ਹੈਰਾਨੀ ਨਾਲ ਪੁੱਛਿਆ, ਪੁੱਤ ਬਹੁਤ ਵੱਡਾ ਘਰ ਆ ਤੇਰੀ ਭੈਣ ਦਾ, ਤੇਰਾ ਭਾਜੀ ਵੀ ਬਹੁਤ ਬੀਬਾ ਵਾ, ਚੰਗਾ ਘੁਮਾਇਆ ਫਿਰਾਇਆ ਮੈਨੂੰ। ਫਿਰ ਉਹ ਆਪਣੇ ਕਾਰੋਬਾਰ ਤੇ ਜਾਣ ਲੱਗ ਪਿਆ ਤੇ ਮੈਂ ਸਰਬੀ ਦੇ ਸਹੁਰੇ ਨਾਲ ਗੱਲੀਂ ਬਾਤੀਂ ਟਾਈਮ ਪਾਸ ਕਰਨ ਲੱਗ ਪਿਆ। ਰੋਜ਼ ਸ਼ਾਮ ਨੂੰ ਪੀਣ ਬੈਠ ਜਾਣਾ ਦੋਵਾਂ ਨੇ। ਸਰਬੀ ਦਾ ਸਹੁਰਾ ਗੱਲਾਂ ਗੱਲਾਂ ਵਿੱਚ ਕਈ ਵਾਰੀ ਓਰੀ ਜਿਹੀ ਗੱਲ ਕਰ ਜਾਂਦਾ ਸੀ, ਮੈਂ ਸੁਣੀ ਅਣਸੁਣੀ ਕਰ ਦੇਣੀ। ਫਿਰ ਇੱਕ ਦਿਨ ਕਹਿਣ ਲੱਗਾ, ਸਰਦਾਰ ਨਾਜ਼ਰ ਸਿੰਘ, ਚੱਲ ਤੈਨੂੰ ਅੱਜ ਮੈਂ ਕੈਨੇਡਾ ਦਿਖਾ ਕੇ ਲਿਆਣਾ। ਕਾਰ ਵਿੱਚ ਬੈਠ ਕੇ ਅਸੀਂ ਦੋਵੇਂ ਸ਼ਹਿਰ ਚਲੇ ਗਏ। ਸਾਰਾ ਦਿਨ ਟੋਰਾਂਟੋ ਸ਼ਹਿਰ ਘੁੰਮਦੇ ਰਹੇ। ਫਿਰ ਸ਼ਾਮ ਨੂੰ ਉੱਥੇ ਲੈ ਗਿਆ ਪੁੱਤ ਜਿੱਥੇ ਤੀਵੀਆਂ ਪੈਸਿਆਂ ਲਈ ਨੰਗੀਆਂ ਹੋ ਕੇ ਨੱਚਦੀਆਂ ਨੇ। ਖਨੀ ਕੀ ਕਹਿੰਦੇ ਨੇ ਉਸ ਜਗ੍ਹਾ ਨੂੰ, ਕਾਬਰਾ ਕੂਬਰਾ। ਚੁੱਪ ਕਰ ਗਿਆ ਨਾਜ਼ਰ ਇੰਨੀ ਗੱਲ ਸੁਣ ਕੇ। ਫਿਰ ਚਾਚਾ ਮੈਂ ਅਗਾਂਹ ਪੁੱਛਿਆ ਤਾਂ ਉਹ ਬੋਲਿਆ, ਪੁੱਤ ਮੈਂ ਤਾਂ ਸਾਰੀ ਜ਼ਿੰਦਗੀ ਆਪਣਾ ਧਰਮ ਨਿਭਾਇਆ ਆ, ਪਰ ਉਸਨੇ ਤਾਂ ਹੱਦ ਹੀ ਕਰ ਦਿੱਤੀ। ਮੈਂ ਤਾਂ ਧੀ ਦਾ ਪਿਓ ਸੀ, ਕੁੜਮਾਚਾਰੀ ਦਾ ਵੀ ਪਰਦਾ ਨਹੀਂ ਰਹਿਣ ਦਿੱਤਾ ਉਸਨੇ। ਨਾਜ਼ਰ ਫੇਰ ਰੋਣ ਲੱਗ ਪਿਆ। ਮੈਂ ਘਰ ਵਾਪਸ ਚੱਲਣ ਲਈ ਕਿਹਾ ਤਾਂ ਕਹਿੰਦਾ, ਨਜ਼ਾਰੇ ਲਈਦੇ ਆ ਨਾਜ਼ਰ ਸਿਆਂ, ਆ ਰਿਸ਼ਤੇਦਾਰਾਂ ਵਾਲੇ ਵਿੰਗ ਵੱਲ ਨਹੀਂ ਰੱਖੀਦੀ। ਦੇਖ ਲੰਗਰਾਂ ਵਰਗੀਆਂ ਮਿਲਣੀਆਂ ਤੈਨੂੰ ਦੇਖਣ ਨੂੰ ਐਸ ਉਮਰੇ ਕਿਤੇ ਪੰਜਾਬ ਵਿੱਚ। ਐਵੇਂ ਤਾਂ ਨਹੀਂ ਕਹਿੰਦੇ ਬਈ ਰੀਸਾਂ ਨਹੀਂ ਕੈਨੇਡਾ ਦੀਆਂ। ਮੈਂ ਫੇਰ ਘਰ ਚੱਲਣ ਲਈ ਕਿਹਾ ਤਾਂ ਹੱਸਣ ਲੱਗ ਪਿਆ।
ਘਰ ਆ ਕੇ ਮੈਂ ਤਾਂ ਤੇਰੀ ਭੈਣ ਤੋਂ ਲੁਕਦਾ ਰਿਹਾ, ਸ਼ਰਮ ਆ ਰਹੀ ਸੀ ਉਸਦੇ ਸਾਹਮਣੇ ਜਾਂਦੇ ਨੂੰ। ਮੈਂ ਤਾਂ ਪੁੱਤ ਦੁਬਾਰਾ ਸੁੱਤਾ ਹੀ ਨਹੀਂ। ਡਰ ਬੈਠ ਗਿਆ ਦਿਲ ਵਿੱਚ ਕਿ ਕੀ ਪਤਾ ਸਭ ਦੇ ਚਲੇ ਜਾਣ ਦੇ ਪਿੱਛੋਂ ਇਹ ਸਰਬੇ ਨੂੰ ਵੀ ਤੰਗ ਕਰਦਾ ਹੋਊ। ਤੇਰੀ ਚਾਚੀ ਜਿਉਂਦੀ ਹੁੰਦੀ ਤਾਂ ਪੁੱਛ ਲੈਂਦੀ, ਮੈਂ ਪੁੱਛਦਾ ਵੀ ਕਿਵੇਂ? ਬਸ ਡਰ ਬੈਠ ਗਿਆ ਪੁੱਤ, ਪਤਾ ਨਹੀਂ। ਜ਼ੋਰ-ਜ਼ੋਰ ਦੀ ਰੋਣ ਲੱਗ ਪਿਆ ਨਾਜ਼ਰ। ਮੈਂ ਵੀ ਨਹੀਂ ਚੁੱਪ ਕਰਵਾਇਆ, ਸੋਚਿਆ ਇੱਕ ਵਾਰ ਰੋ ਲਵੇ ਰੱਜ ਕੇ, ਗੁਬਾਰ ਨਿਕਲ ਜਾਊ ਮਨ ਦਾ। ਮੈਂ ਕਿਹਾ, ਮੈਂ ਕਰੂੰਗਾ ਭੈਣ ਨਾਲ ਗੱਲ ਚਾਚਾ, ਤੂੰ ਫਿਕਰ ਨਾ ਕਰ। ਗੱਲਾਂ ਗੱਲਾਂ ਵਿੱਚ ਪੁੱਛੀ, ਪੁੱਤ ਦੇਖੀਂ ਕਿਤੇ ਸਰਬੇ ਨੂੰ ਨਾ ਪਤਾ ਲੱਗ ਜਾਵੇ ਮੈਂ ਉਸ ਕੰਜਰ ਨਾਲ ਕਿੱਥੇ ਗਿਆ ਸੀ, ਮੇਰਾ ਤਾਂ ਜਿਉਂਦੇ ਜੀ ਮਰਨ ਹੋ ਜਾਊ। ਚਾਚਾ, ਹੁਣ ਆਹ ਕੰਜਰਖਾਨਾ ਤਾਂ ਆਪਣੇ ਇੱਥੇ ਵੀ ਸ਼ੁਰੂ ਹੋ ਗਿਆ ਆ। ਆਪਣੇ ਵੀ ਤਾਂ ਵਿਆਹਾਂ ਪਾਰਟੀਆਂ ਵਿੱਚ ਆ ਨੱਚਣ ਵਾਲਿਆਂ ਲਾ ਲੈਂਦੇ ਨੇ। ਫਿਰ ਧੀਆਂ ਭੈਣਾਂ ਨੂੰਹਾਂ ਜਵਾਕਾਂ ਦੀ ਲਿਹਾਜ਼ ਕਰੇ ਬਗੈਰ ਕਈ ਵਾਰ ਬਜ਼ੁਰਗ ਵੀ ਸਭ ਹੱਦ ਟੱਪ ਜਾਂਦੇ ਨੇ। ਮੈਂ ਕਈ ਵਾਰ ਸੋਚਦਾ ਹੁੰਨਾ ਕਿ ਘਰ ਜਾ ਕੇ ਪਰਿਵਾਰ ਨਾਲ ਕਿਵੇਂ ਨਜ਼ਰਾਂ ਮਿਲਾਉਂਦੇ ਹੋਣਗੇ। ਮੇਰੀ ਗੱਲ ਵਿੱਚ ਟੋਕਦਾ ਨਾਜ਼ਰ ਚਾਚਾ ਬੋਲਿਆ, ਪੁੱਤ ਪੁਰਾਣੇ ਸਮਿਆਂ ਵਿੱਚ ਬਜ਼ੁਰਗ ਹਰ ਗੱਲ ਵਿੱਚ ਪਰਦੇ ਦੀ ਗੱਲ ਰੱਖਦੇ ਸੀ। ਉਹ ਕੋਈ ਕਮਲੇ ਥੋੜ੍ਹੇ ਸੀ। ਉਮਰਾਂ ਦੇ ਨਾਲ ਢਲਣਾ ਵੀ ਜ਼ਿੰਦਗੀ ਦਾ ਇੱਕ ਹਿੱਸਾ ਆ। ਉਮਰ ਦੀ ਲਿਹਾਜ਼ ਤੋਂ ਬਾਹਰ ਕਰੀ ਗੱਲ ਬੇਮੌਸਮੀ ਬਰਸਾਤ ਦੀ ਤਰ੍ਹਾਂ ਤੰਗ ਕਰਦੀ ਆ, ਡਰ ਭੈ ਖੌਫ ਪੈਦਾ ਕਰਦੀ ਆ। ਨਾਜ਼ਰ ਅੱਖਾਂ ਸਾਫ਼ ਕਰਦਾ ਬੋਲਿਆ। ਸ਼ਾਮ ਦਾ ਸਮਾਂ ਢਲ ਗਿਆ, ਦੂਰੋਂ ਗੁਰਦੁਆਰੇ ਵਿੱਚੋਂ ਲੱਗੀ ਸਪੀਕਰਾਂ ਤੋਂ ਰਹਿਰਾਸ ਸਾਹਿਬ ਦੇ ਪਾਠ ਦੀ ਆਵਾਜ਼ ਆਉਣ ਲੱਗ ਪਈ ਤਾਂ ਚਾਚਾ ਕਹਿੰਦਾ, ਪੁੱਤ ਘਰ ਛੱਡ ਦੇ, ਬਹੁਤ ਨੀਂਦ ਆਈ ਆ। ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਇਹ ਕਹਾਣੀ ਸੁਣਨ ਦੇ ਲਈ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।